ਦੇਖਿਓ, ਗੁਰੂ ਨਾਨਕ ਪਾਤਸ਼ਾਹ ਇਦਾਂ ਲੱਗਦਾ ਜਿੱਦਾਂ ਇਹਨਾਂ ਬਾਬਿਆਂ ਵੱਲ ਦੇਖ ਕੇ ਲਿਖ ਰਹੇ ਆ ਵੀ ਇਹ ਸਾਹਮਣੇ ਸੀਗੇ ਉਹਨਾਂ ਦੇ ਬੈਠੇ ਆ ਜਿਹੜੇ ਨਾਨਕਸਰੀਏ ਸਾਰੇ ਤੇ ਬਲੰਦਪੁਰੀ ਵਾਲੇ ਆ। ਸ਼ਲੋਕ ਸੁਣਿਓ, ਤੁਹਾਨੂੰ ਆਪ ਹੀ ਸਮਝ ਆ ਜਾਣੀ, ਅਰਥ ਕਰਨ ਦੀ ਲੋੜ ਨਹੀਂ ਕਿਉਂਕਿ ਅਰਥ ਬੜੇ ਸਪਸ਼ਟ ਆ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਵਾਇਨ ਚੇਲੇ ਨੱਚਣ ਗੁਰ, ਪੈਰ ਹਲਾਇਣ ਫੇਰਨ ਸਿਰ, ਉੜ ਉੜ ਰਾਵਾ ਝਾਟੇ ਪਾਏ, ਵੇਖੇ ਲੋਕ ਹੱਸੇ ਘਰ ਜਾਏ। ਇਹ ਦੇਖ ਲਓ, ਇਦਾਂ ਹੀ ਕਰਦੇ ਆ, ਸਾਜ਼ ਵਜਾਉਂਦੇ ਚੇਲੇ ਤੇ ਜਿਹੜੇ ਬਾਬੇ ਆ ਇਹਨਾਂ ਦੇ ਉਹ ਨੱਚ ਰਹੇ ਆ। ਪੈਰ ਹਿਲਾਇਣ ਫੇਰਨ ਸਿਰ, ਦੇਖਿਓ ਇਹ ਵੀ ਤੁਹਾਨੂੰ ਲਿਟਰਲੀ ਮਿਲ ਜੂਗੇ, ਪੈਰ ਹਿਲਾਉਂਦੇ ਸਿਰ ਫੇਰਦੇ ਤੇ ਮਿੱਟੀ ਉੱਡ ਉੱਡ ਕੇ ਸਿਰ 'ਚ ਪੈਂਦੀ ਆ ਤੇ ਲੋਕੀ ਹੱਸਦੇ ਆ ਘਰ ਜਾ ਕੇ, ਰੋਟੀਆਂ ਕਾਰਨ ਪੂਰੇ ਤਾਲ। ਇਹ ਸਾਰੀ ਗੇਮ ਜਿਹੜੀ ਰੋਟੀਆਂ ਕਰਕੇ ਆ, ਦਾਲ ਫੁਲਕਿਆਂ ਦਾ ਚੱਲਦਾ, ਰੋਟੀਆਂ ਕਾਰਨ ਪੂਰੇ ਤਾਲ, ਆਪ ਪਛਾੜੇ ਧਰਤੀ ਨਾਲ, ਗਾਵਣ ਗੋਪੀਆਂ ਗਾਵਣ ਕਾਣ, ਗਾਵਣ ਸੀਤਾ ਰਾਜੇ ਰਾਮ। ਉਹ ਕੋਈ ਰਾਮ ਬਣ ਕੇ, ਕੋਈ ਸੀਤਾ ਬਣ ਕੇ ਨਾਟਕ ਖੇਡਦੇ ਹੁੰਦੇ ਸੀ। ਤੇ ਇਹ ਤਾਂ ਦੇਖੋ ਹੁਣ ਤੁਹਾਡੇ ਸਾਹਮਣੇ ਹੀ ਆ ਵੀ ਕਿੱਦਾਂ ਦੇ ਸਵਾਂਗ ਜਿਹੇ ਰਚ ਕੇ ਤੇ ਨਾਟਕ ਖੇਡਦੇ ਆ। ਨਿਰਭਉ ਨਿਰੰਕਾਰ ਸੱਚ ਨਾਮ ਜਾ ਕਾ ਕੀਆ ਸਗਲ ਜਹਾਨ, ਸੇਵਕ ਸੇਵੇ ਕਰਮ ਚੜਾਓ ਭਿੰਨੀ ਰੈਣ ਜਿਨਾ ਮਨ ਚਾਓ, ਸਿੱਖੀ ਸਿੱਖਿਆ ਗੁਰ ਵਿਚਾਰ। ਆਹ ਗੱਲ ਪੱਲੇ ਬੰਨ ਲਓ, ਗੁਰੂ ਦੀ ਮੱਤ ਦੁਆਰਾ ਜਿਨ੍ਹਾਂ ਨੇ ਸਿੱਖੀ ਸਿੱਖ ਲਈ ਨਾ, ਉਹ ਨਦਰੀ ਕਰਮ ਲੰਘਾਏ ਪਾਰ, ਉਹਨਾਂ ਨੇ ਪਾਰ ਲੰਘਣਾ। ਬਾਬਿਆਂ ਪਿੱਛੇ ਲੱਗ ਕੇ ਤੁਸੀਂ ਕਦੇ ਵੀ ਪਾਰ ਨਹੀਂ ਲੰਘ ਸਕਦੇ। ਸਿੱਖੀ ਸਿੱਖਿਆ ਗੁਰ ਵਿਚਾਰ, ਗੁਰੂ ਦੀ ਮੱਤ ਨਾਲ ਜਿਨ੍ਹਾਂ ਨੇ ਸਿੱਖਿਆ ਲੈ ਲਈ ਉਹਨਾਂ ਨੂੰ ਨਦਰੀ ਕਰਮ ਲੰਘਾਏ ਪਾਰ, ਉਹਨਾਂ ਦੇ ਕਰਮ ਆਪਣੇ ਆਪ ਬਣ ਜਾਣੇ ਆ, ਉਹਨਾਂ ਨੇ ਉਹਨਾਂ ਕਰਕੇ ਪਾਰ ਲੰਘਣਾ ਆ। ਪਾਰ ਕਾਹਤੋਂ ਲੰਘਣਾ? ਵਿਕਾਰਾਂ ਤੋਂ, ਵਿਕਾਰਾਂ ਨੂੰ ਪਾਰ ਕਰ ਲੈਣਾ ਆ। ਦੇਖਿਓ ਗੁਰੂ ਨਾਨਕ ਪਾਤਸ਼ਾਹ ਇਦਾਂ ਲੱਗਦਾ ਜਿੱਦਾਂ ਇਹਨਾਂ ਬਾਬਿਆਂ ਵੱਲ ਦੇਖ ਕੇ ਲਿਖ ਰਹੇ ਆ ਵੀ ਇਹ ਸਾਹਮਣੇ ਸੀਗੇ ਉਹਨਾਂ ਦੇ ਬੈਠੇ ਆ ਜਿਹੜੇ ਨਾਨਕਸਰੀਏ ਸਾਰੇ ਤੇ ਬਲੰਦਪੁਰੀ ਵਾਲੇ ਆ। ਸ਼ਲੋਕ ਸੁਣਿਓ, ਤੁਹਾਨੂੰ ਆਪ ਹੀ ਸਮਝ ਆ ਜਾਣੀ, ਅਰਥ ਕਰਨ ਦੀ ਲੋੜ ਨਹੀਂ ਕਿਉਂਕਿ ਅਰਥ ਬੜੇ ਸਪਸ਼ਟ ਆ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਵਾਇਨ ਚੇਲੇ ਨੱਚਣ ਗੁਰ, ਪੈਰ ਹਲਾਇਣ ਫੇਰਨ ਸਿਰ, ਉੜ ਉੜ ਰਾਵਾ ਝਾਟੇ ਪਾਏ, ਵੇਖੇ ਲੋਕ ਹੱਸੇ ਘਰ ਜਾਏ। ਇਹ ਦੇਖ ਲਓ, ਇਦਾਂ ਹੀ ਕਰਦੇ ਆ, ਸਾਜ਼ ਵਜਾਉਂਦੇ ਚੇਲੇ ਤੇ ਜਿਹੜੇ ਬਾਬੇ ਆ ਇਹਨਾਂ ਦੇ ਉਹ ਨੱਚ ਰਹੇ ਆ। ਪੈਰ ਹਿਲਾਇਣ ਫੇਰਨ ਸਿਰ, ਦੇਖਿਓ ਇਹ ਵੀ ਤੁਹਾਨੂੰ ਲਿਟਰਲੀ ਮਿਲ ਜੂਗੇ, ਪੈਰ ਹਿਲਾਉਂਦੇ ਸਿਰ ਫੇਰਦੇ ਤੇ ਮਿੱਟੀ ਉੱਡ ਉੱਡ ਕੇ ਸਿਰ 'ਚ ਪੈਂਦੀ ਆ ਤੇ ਲੋਕੀ ਹੱਸਦੇ ਆ ਘਰ ਜਾ ਕੇ, ਰੋਟੀਆਂ ਕਾਰਨ ਪੂਰੇ ਤਾਲ। ਇਹ ਸਾਰੀ ਗੇਮ ਜਿਹੜੀ ਰੋਟੀਆਂ ਕਰਕੇ ਆ, ਦਾਲ ਫੁਲਕਿਆਂ ਦਾ ਚੱਲਦਾ, ਰੋਟੀਆਂ ਕਾਰਨ ਪੂਰੇ ਤਾਲ, ਆਪ ਪਛਾੜੇ ਧਰਤੀ ਨਾਲ, ਗਾਵਣ ਗੋਪੀਆਂ ਗਾਵਣ ਕਾਣ, ਗਾਵਣ ਸੀਤਾ ਰਾਜੇ ਰਾਮ। ਉਹ ਕੋਈ ਰਾਮ ਬਣ ਕੇ, ਕੋਈ ਸੀਤਾ ਬਣ ਕੇ ਨਾਟਕ ਖੇਡਦੇ ਹੁੰਦੇ ਸੀ। ਤੇ ਇਹ ਤਾਂ ਦੇਖੋ ਹੁਣ ਤੁਹਾਡੇ ਸਾਹਮਣੇ ਹੀ ਆ ਵੀ ਕਿੱਦਾਂ ਦੇ ਸਵਾਂਗ ਜਿਹੇ ਰਚ ਕੇ ਤੇ ਨਾਟਕ ਖੇਡਦੇ ਆ। ਨਿਰਭਉ ਨਿਰੰਕਾਰ ਸੱਚ ਨਾਮ ਜਾ ਕਾ ਕੀਆ ਸਗਲ ਜਹਾਨ, ਸੇਵਕ ਸੇਵੇ ਕਰਮ ਚੜਾਓ ਭਿੰਨੀ ਰੈਣ ਜਿਨਾ ਮਨ ਚਾਓ, ਸਿੱਖੀ ਸਿੱਖਿਆ ਗੁਰ ਵਿਚਾਰ। ਆਹ ਗੱਲ ਪੱਲੇ ਬੰਨ ਲਓ, ਗੁਰੂ ਦੀ ਮੱਤ ਦੁਆਰਾ ਜਿਨ੍ਹਾਂ ਨੇ ਸਿੱਖੀ ਸਿੱਖ ਲਈ ਨਾ, ਉਹ ਨਦਰੀ ਕਰਮ ਲੰਘਾਏ ਪਾਰ, ਉਹਨਾਂ ਨੇ ਪਾਰ ਲੰਘਣਾ। ਬਾਬਿਆਂ ਪਿੱਛੇ ਲੱਗ ਕੇ ਤੁਸੀਂ ਕਦੇ ਵੀ ਪਾਰ ਨਹੀਂ ਲੰਘ ਸਕਦੇ। ਸਿੱਖੀ, ਸਿੱਖਿਆ, ਗੁਰ ਵਿਚਾਰ, ਗੁਰੂ ਦੀ ਮੱਤ ਨਾਲ ਜਿਨ੍ਹਾਂ ਨੇ ਸਿੱਖਿਆ ਲੈ ਲਈ, ਉਹਨਾਂ ਨੂੰ ਨਦਰੀ ਕਰਮ ਲੰਘਾਏ ਪਾਰ, ਉਹਨਾਂ ਦੇ ਕਰਮ ਆਪਣੇ ਆਪ ਬਣ ਜਾਣੇ ਆ। ਉਹਨਾਂ ਨੇ ਉਹਨਾਂ ਕਰਕੇ ਪਾਰ ਲੰਘਣਾ ਆ। ਪਾਰ ਕਾਹਤੋਂ ਲੰਘਣਾ? ਵਿਕਾਰਾਂ ਤੋਂ, ਵਿਕਾਰਾਂ ਨੂੰ ਪਾਰ ਕਰ ਲੈਣਾ ਆ। ਅਗਲੇ ਹਫ਼ਤੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਖਾਲਸਾ।